ਵਿਲੋ ਸੋਸ਼ਲ ਮੀਡੀਆ ਤੇ ਸਰਦਾਰ ਕਿੱਟ ਦੇ ਨਾਮ ਤੇ ਮਸ਼ਹੂਰ ਪਿਤਾ ਪੁੱਤਰ ਦੀ ਜੋੜੀ ਨੂੰ ਜੀ ਹਾਂ 9 ਸਾਲਾਂ ਪੁੱਤਰ ਹਸਾਸ ਆ ਕੇ ਪਾਉਂਦਾ ਏ ਢਿੱਡੀ ਪੀੜਾ ਕਹਿੰਦਾ ਆਪਣੇ ਤੇ ਆਪਣੇ ਪਿੰਡ ਦਾ ਨਾਮ ਕਰਨਾ ਹੈ ਰੋਸ਼ਨ ਤੋਂ ਅੰਦਾਜ਼ ਦਈਏ ਕਿ ਪੰਜਾਬ ਪੁਲਿਸ ਹੀ ਬਣਾਉਂਦੀ ਹੈ ਪ੍ਰਮੋਸ਼ਨ ਕਰਨੀ ਇਹਨਾਂ ਨੂੰ ਉਹ ਡੈਡੀ ਤੁਹਾਡੀ ਬੀਬੀ ਕੁਮਾਰੀ ਚਲੀ ਗਈ ਉਹ ਤੁਸੀਂ ਇੰਨੇ ਜਾਣੇ ਉੱਥੇ ਕੀ ਕਰਦੇ ਸੀ ਉਹ ਕਮਾਂਚ ਕਿਦਾਂ ਚਲ ਗਈ ਉਹ ਡੈਡੀ ਤੂੰ ਹੀ ਇੱਥੇ ਇਹਨੇ ਜਾਣੇ ਕੀ ਕਰਦੇ ਸੀ ਓਏ ਉਹਨੂੰ ਬਾਹਰ ਵੇਖੋ ਕਿ ਤੇ ਡਿੱਗਣਾ ਬਈ ਉਹ ਕੋਮਾ ਜੀ ਗਈ ਆ ਉਹ ਬਾੜੀਆਂ ਨੇ ਘੁੰਮਣ ਨਹੀਂ ਗਈ ਓਏ ਉਹਦੇ ਕੰਨ ਚ ਆਖੋ ਤੇ ਬੀਬੀ ਤੇਰੀ ਕਮੇਟੀ ਨਿਕਲੀ ਆ ਦੇਖੀ ਕਿਦਾਂ ਬੁਰਕ ਕੇ ਉੱਠਦੀ ਤੇ ਪਰਸੋ ਗਏ ਸੀ ਤੇ ਇੱਕ ਦਿਨ ਆਪਾਂ ਮੈਂ ਸਕੂਲੇ ਵੀ ਸਾਡੇ ਫੰਕਸ਼ਨ ਸੀ ਐਨਵਲ ਫੰਕਸ਼ਨ ਤੇ ਉਥੇ ਮੈਂ ਸਟੈਂਡ ਅਪ ਕਾਮੇਡੀ ਕੀਤੀ ਸੀ ਬੋਲੋ ਫਿਰ ਮੈਂ ਕਹਾ ਹੀ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਵਿਆਹ ਵਿੱਚ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਆ ਉਹ ਸਾਰੇ ਠੀਕ ਠਾਕ ਜੇ ਮੇਰਾ ਨਾਮ ਆ ਸਰਦਾਰ ਕਿੱਡ ਤੇ ਜਿੰਨੇ ਜਨੇ ਮੈਨੂੰ ਪਛਾੜ ਲਿਆ ਉਹ ਇੱਕ ਵਾਰ ਤਾੜੀ ਜ਼ਰੂਰ ਪਹਿਲੇ ਸ਼ੋਕ ਹੀ ਤੇ ਉਹਨਾਂ ਦਾ ਕੋਈ ਮਤਲਬ ਸਾਰਾ ਨਹੀਂ ਦੇ ਸਕਿਆ ਤੇ ਬਾਅਦ ਵਿੱਚ ਮੇਰੇ ਪਾਪਾ ਨੂੰ ਲੱਗਾ ਵੀ ਮੈਂ ਕੁਝ ਕਰ ਸਕਦਾ ਹਾਂ ਤੇ ਫਿਰ ਉਹਨਾਂ ਨੇ ਮੈਨੂੰ ਇਹ ਰਾਹ ਚ ਪਾਇਆ ਤੇ ਹੁਣ ਮੈਂ ਇੱਥੇ ਤੱਕ ਪੁੱਜਿਆ ਹਾਂ ਹਰ ਲੋਕ ਕੋਈ ਗੱਲ ਵਿੱਚਾਨੂੰ ਇਹ ਮੋ ਲਭ ਲਭ ਜੇ ਤੇ ਆਪਾਂ ਉਹਨੂੰ ਮਤਲਬ ਬਣਾ ਲੈਂਦੇ ਆ ਜੋਕ ਬਣਾ ਲੈਂਦੇ ਆ ਤੇ ਜਾਂ ਆਪਾਂ ਵੀਡੀਓ ਤੇ ਬਣਾ ਸਕਦੇ ਆ ਤੇ ਬਸ ਉਹ ਗੱਲ ਵਿੱਚ ਹਿਮਰੂਣਾ ਚਾਹੀਦਾ ਵਾ ਹਾਂ ਗੱਲ ਕਰੋ ਵਧੀਆ ਕਰੋ ਤੇ ਥੋੜੀ ਕਰੋ ਕੋਈ ਨਾ ਕੋਈ ਗੱਲ ਸ਼ੇਅਰ ਕਰੋ ਵੀ ਇੱਕ ਵਾਰੀ ਮੇਰੇ ਪਾਪਾ ਦੀ ਦੁਕਾਨ ਤੇ ਆਈ ਇੱਕ ਬੀਬੀ ਬੀਬੀ ਕਹਿੰਦੀ ਉਹ ਡਾਕਟਰ ਸਾਹਿਬ ਅੰਮੀ ਮੇਰੇ ਠੇਢ ਪੀੜ ਬੜੀ ਹੁੰਦੀ ਆ ਮੈਨੂੰ ਗੈਸ ਦੇ ਕੈਪਸੂਲਾਂ ਦਾ ਪਤਾ ਦੋ ਤੇ ਮੇਰਾ ਡੈਡੀ ਕਹਿੰਦਾ ਉਹ ਬੀਬੀ ਸਿਲੰਡਰ ਉਹ ਗੈਸ ਵਾਲੀ ਕਾਪੀ ਲੈ ਆਈਆ ਹੋਰ ਆਪਾਂ ਬੜੀ ਦੂਰ ਦੁੱਖ ਪਰਤ ਮਤਲਬਾਨ ਨੂੰ ਪ੍ਰਮੋਸ਼ਨ ਵਾਸਤੇ ਬੁਲਾਉਂਦੇ ਆ ਤੇ ਹੋਰ ਆਪਾਂ ਜਾਣੇ ਆ ਤੇ ਮੇਰੇ ਨਾਲ ਬੜੇ ਲੋਕ ਜੁੜੇ ਜਾਂਦੇ ਆ ਯੂ ਐਸ ਏ ਕੈਨੇਡਾ ਅਮਰੀਕਾ ਮੈਂ ਮੈਂ ਲਾਈਵ ਹੁਣ ਆ ਰਹਾ ਹਾਂ ਤੁਹਾਨੂੰ ਤੇ ਉੱਥੇ ਵੀ ਮੇਰੇ ਲੋਕ ਮੇਰੇ ਨਾਲ ਬੜਾ ਪਿਆਰ ਕਰਦੇ ਆ ਨਾ ਤੇ ਮੇਰੇ ਕੋਈ ਰੋਟੀ ਨਹੀਂ ਪੁੰਹਦਾ ਕੋਈ ਕੋਹ ਨਹੀਂ ਕਹਿੰਦਾ ਇਹ ਲੰਬੇ ਬੜਾ ਦੋ ਕਰਨਾ ਕਰ ਕੋਈ ਕੋ ਨਹੀਂ ਜਾਂਦਾ ਗਰ ਭੁੱਖਾ ਹੀ ਜਾਂਦਾ ਹੂੰ ਜੇ ਮੰਗੀਏ ਚਾਰ ਪੰਜ ਵਾਰੀ ਕਿਹੜਾ ਨਹੀਂ ਪੈਂਦਾ ਪੀ ਦੋ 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 ਕਿਤੇ ਇਹ ਲਤਾ ਛੋਟੀਆਂ ਕਿਉਂ ਹੁੰਦੀਆਂ ਆ ਲੰਬੀਆਂ ਕਿਉਂ ਨਹੀਂ ਹੁੰਦੀਆਂ ਮੈਂ ਕਿਹਾ ਮੈਡਮ ਜੀ ਮੈਂ ਕਿਹਾ ਮੈਡਮ ਜੀ ਜੋ ਕੁਦਰਤ ਨੇ ਬਣਾਇਆ ਉਹ ਸਾਰਾ ਕੋ ਆਪਣੇ ਹਿਸਾਬ ਕਿਤਾਬ ਨਹੀਂ ਬਣਾਇਆ ਵਾ ਤੇ ਇੱਕ ਦਿਨ ਇੱਕ ਬੰਦਾ ਆ ਉਹ ਲਾਈਵ ਤੇ ਆਇਆ ਤੇ ਕਹਿੰਦਾ ਪੋਤੇ ਮੈਨੂੰ ਮੈਨੂੰ ਸਹੀ ਨਹੀਂ ਕਦੀ ਆਪਣੀ ਲਾਈਫ ਵਿੱਚ ਐ ਤੇ ਤੂੰ ਮੈਨੂੰ ਅੱਜ ਬੜਾਸ ਆ ਆਸਾਸ ਦੋਰਾ ਕਰਤਾ ਲਾਈਵ ਵਿੱਚ ਕਹਿੰਦਾ ਸੀ ਤੇ ਉਹ ਕਹਿੰਦੇ ਸੀ ਵੀ ਮੈਂ ਤੁਹਾਡੀਆਂ ਵੀਡੀਓ ਹੀ ਵੇਖਦਾ ਹਾਂ YouTube ਤੇ Instagram ਤੇ ਤੇ ਜਿੰਨੇ ਸਾਨੂੰ ਵੇਖਣ ਡਿਆ ਸਰੋਤੇ ਉਹ ਵੀ ਸਾਡੇ ਆ YouTube ਤੇ ਸਰਦਾਰ ਕਿਡ ਚੈਨਲ ਉਹ ਉਹ ਜਾ ਕੇ ਸਾਡਾ ਸਬਸਕ੍ਰਾਈਬ ਕਰ ਤੇ ਵੇਖੜ ਛੂਟ ਕਰ ਦਿੰਦੇ ਆ ਤੇ ਬਾਹਰ ਆਡੇ ਪਿੰਡ ਦੇ ਬਥੇਰੇ ਮਤਲਬ ਹੈਗੇ ਆ ਦੋਸਤ ਗੁਰਪ੍ਰੀਤ ਜੀ ਤੇ ਹੈਪੀ ਜੀ ਤੇ ਉਹ ਵੀ ਆਨੂੰ ਮਤਲਬ ਹਾੜਾ ਵੀਡੀਓ ਹੀ ਬਣਾਉਂਦੇ ਆ ਤੇ ਤੁਸੀਂ ਵੇਖਿਆ ਹੀ ਹੋਵੇਗਾ ਤੇ ਉਹ ਬੜਾ ਸਪੋਰਟ ਕਰਦੇ ਆ ਆ ਗੋਡ ਗਿਫਟਡ ਹੁੰਦਾ ਤੁਸੀਂ ਵੀ ਜਾਣਦੇ ਹੋਗੇ ਹਨ ਤੇ ਬੱਚਾ ਜਿਹੜਾ 4 ਸਾਲ ਦਾ ਸੀ ਅੱਜ ਦੀ ਏਜ 8.5 9 ਸਾਲ ਆ 4 ਸਾਲ ਤੋਂ ਮੈਨੂੰ ਥੋੜਾ ਲੱਗ ਰਿਹਾ ਸੀਗਾ ਕਿ ਮਤਲਬ ਇਹ ਇਸ ਤਰ੍ਹਾਂ ਕਰ ਸਕਦਾ ਨਾ ਸਟੈਂਡ ਅਪ ਕਰ ਸਕਦਾ ਕਿਉਂਕਿ ਇਹ ਘਰ 'ਚ ਵੀ ਮਤਲਬ ਹਿਮਰ ਕੁਛ ਨਾ ਕੁਛ ਗੱਲ ਜੇ ਆਪਾਂ ਅੱਗੋਂ ਹੀ ਗੱਲ ਕਰਨੀ ਤਾਂ ਤਾਂ ਇਹ ਉਲਟ ਜਵਾਬ ਦੇਣਾ ਇੱਕ ਵਾਰ ਤੇ ਫਿਰ ਇਹਨੇ ਮੁਸਕਰਾ ਦੇਣਾ ਤੇ ਫਿਰ ਮੈਨੂੰ ਲੱਗਾ ਕਿ ਕੁਝ ਕਰ ਸਕਦਾ ਤੇ ਮੈਨੂੰ ਵੀ ਸ਼ੁਰੂ ਤੋਂ ਇਹ ਰੁਝਾਨ ਸੀਗਾ ਕੋਮਿਕ ਕੋਮੇਡੀ ਵੱਲ ਦਾ ਕਿਉਂਕਿ ਲੋਕ ਪਿਆਰ ਬੜਾ ਕਰਦੇ ਆ ਤੇ ਲੋਕ ਤੁਹਾਨੂੰ ਪਤਾ ਅੱਜ ਦੇ ਸਟ्रेस ਭਰੇ ਮਾਹੌਲ 'ਚ ਸਾਰੇ ਹੱਸਣਾ ਚਾਹੁੰਦੇ ਆ ਤੇ ਬਸ ਆਪਾਂ ਨਿੱਕਾ ਜਿਹਾ ਯਤਨ ਕਰ ਰਹੇ ਆ ਕਿ ਲੋਕ ਖੁਸ਼ ਰਹਿਣ ਤੇ ਲੋਕ ਵੀ ਬੜਾ ਪਰਵਾਹੂngਾ ਰਾ ਦਿੰਦੇ ਆ ਤੇ ਮੈਸੇਜ ਕਰਦੇ ਆ ਫੋਨ ਵੀ ਕਰਦੇ ਆ ਤੇ ਮਤਲਬ ਬੜਾ ਪਿਆਰ ਕਰਦੇ ਆ ਬੱਚੇ ਨੂੰ ਤੇ ਖੁਸ਼ ਹੋ ਕੇ ਕਹਿੰਦੇ ਆ ਕਿ ਮਤਲਬ ਤੁਸੀਂ ਸਾਨੂੰ ਹਸਾਉਂਦੇ ਹੋ ਫਿਰ ਮਨ ਨੂੰ ਬੜੀ ਤਸੱਲੀ ਤੇ ਖੁਸ਼ੀ ਹੁੰਦੀ ਆ ਨਾ ਲੈਵਲ ਤੇ ਕੁਝ ਅਚੀਵ ਕਰਨਾ ਨਾ ਤੇ ਉਹਦਾ ਪੇਪਰ ਵਰਕ ਬੜਾ ਜ਼ਰੂਰੀ ਆ ਚਲੋ ਆਪਾਂ ਰੈਂਡਮਲੀ ਵੀ ਕੁਝ ਕਰ ਸਕਦੇ ਹਣਾ ਬਟ ਪੇਪਰ ਵਰਕ ਜੇ ਆਪਾਂ ਪਹਿਲਾਂ ਕਰ ਲਈਏ ਥੋੜਾ ਜੋ ਵੀ ਆਪਾਂ ਉਹਨੂੰ ਨੋਟ ਕਰ ਲਈਏ ਫਿਰ ਉਹ ਜੜੀਆਂ ਵੀ ਆਪਾਂ ਪੰਚਿਸ ਵਗੈਰਾ ਕਹਿਣੇ ਹੁੰਦੇ ਆ ਉਹ ਮਤਲਬ ਸਕਿਪ ਨਹੀਂ ਹੁੰਦੇ ਫਿਰ ਦਿਮਾਗ ਚ ਤੇ ਇਸ ਲਈ ਥੋੜਾ ਉਹਨੂੰ ਲਿਖ ਲਈਦਾ ਕਿ ਉਮਰ ਤੇ ਆਪਣੇ ਆਸ-ਪਾਸੋਂ ਹੀ ਮਿਲ ਜਾਂਦਾ ਕੁਝ ਇਹ ਹੀ ਮਰ ਕਰੀਟ ਕਰਦਾ ਵਾ ਕੁਝ ਇਹ ਆਪਣੇ ਮਾਹੌਲ ਚੋਂ ਲੈ ਆਉਂਦਾ ਕੁਝ ਮੈਂ ਲੈ ਆਉਂਦਾ ਤੇ ਫਿਰ ਆਪਾਂ ਤਾਣਾ ਬਾਣਾ ਬੁਣ ਕੇ ਸਾਡੀ ਟੀਮ ਆ ਸਾਡੇ ਨਾਲ ਸਾਡੇ ਪਿੰਡ ਤੋਂ ਮੁੰਡਾ ਗੁਰਪ੍ਰੀਤ ਸਿੰਘ ਆ ਤੇ ਨਾਲ ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਹੈਪੀ ਉਹ ਵੀ ਸਾਨੂੰ ਬੜਾ ਸਪੋਰਟ ਕਰਦੇ ਆ ਦੋਵੇਂ ਪੂਰੀ ਟੀਮ ਵਾਂਗੂ ਆਪਾਂ ਚੱਲ ਰਹੇ ਆ ਤੇ ਇਸ ਤਰ੍ਹਾਂ ਹੀ ਬਸ ਚੱਲ A1 ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੇ ਖੁਜੀਪੁਰ ਦੀ ਰਿਪੋਰਟ